ਉਸ ਮਾਤਾ ਨਾਲ ਵੀ ਮਿਲਾਉਂਦੇ ਆ ਜਿਹਦਾ ਸਿਰ ਦਾ ਸਾਈਂ ਚਲ ਗਿਆ ਵਾ ਅਤੇ ਜਵਾਨ ਪੁੱਤ ਨੂੰ ਜਿਹੜਾ ਕਿ ਐਕਸੀਡੈਂਟ ਹੋ ਜਾਂਦਾ। ਦੇਖ ਸਕਦੇ ਹੋ ਵੀ ਚੰਗੀ ਤਰ੍ਹਾਂ ਇਹ ਨੌਜਵਾਨ ਚੱਲ ਫਿਰ ਵੀ ਨਹੀਂ ਸਕਦਾ ਅਤੇ ਇਸ ਦੀ ਲੱਤ ਵਿੱਚ ਪਲੇਟਾਂ ਪਈਆਂ ਨੇ।
ਇਹ ਭਾਜੀ ਮੈਂ ਗੁਰਦਾਸਪੁਰ ਗੁਰਦਾਸਪੁਰ ਆਉਣ ਡਿਆ ਸਾਂ, ਗੱਡੀ ਭਰ ਕੇ ਆਉਣ ਡਿਆ ਸੀ। ਇਹ ਡਰਾਈਵਰ ਦੀ ਅੱਖ ਲੱਗ ਗਈ ਸੀ, ਡਰਾਈਵਰ ਸੌਂ ਗਿਆ ਸੀ ਅਤੇ ਅਸੀਂ ਗੱਡੀ ਦੀ ਪੀ ਦੇ ਵਿੱਚ ਆ ਗਏ ਸਾਂ।
ਡਾਕਟਰ ਕੀ ਦੱਸਦੇ ਨੇ ਵੀ ਚੰਗੀ ਤਰ੍ਹਾਂ ਤੁਸੀਂ ਕਦੋਂ ਚੱਲ ਪਾਓਗੇ ਤੇ ਪਲੇਟਾਂ ਕਿਉਂ ਨਹੀਂ ਹੱਥ ਤੱਕ ਕਢਾਈਆਂ ਤੁਸੀਂ ਹਜੇ ਤੱਕ?
ਭਾਜੀ, ਗਰੀਬੀ ਕਰਕੇ ਪਲੇਟਾਂ ਨਿਕਲੀਆਂ ਨਹੀਂ, ਮਾਤੜ ਬੰਦੇ ਸਾਂ, ਇਹਦੇ ਕਰਕੇ ਫਿਰ ਮੈਂ ਪਲੇਟ ਨਹੀਂ ਕਢਾ ਸਕਿਆ।
ਤੁਸੀਂ ਇੱਕ ਸਹਾਰਾ ਬਣਨਾ ਸੀ ਮਾਤਾ ਦਾ, ਪਰ ਤੁ- ਤੁਸੀਂ ਦੇਖਿਆ ਵੀ ਮਾਤਾ ਖੁਦ ਤੁਹਾਡਾ ਸਹਾਰਾ ਬਣੀ ਆ।
ਸੁੱਖ ਦੇਣਾ ਸੀ ਅਸੀਂ, ਸੁੱਖ ਦੀ ਬਜਾਏ ਉਹਨੂੰ ਮਾਤਾ ਨੂੰ ਅਸੀਂ ਦੁੱਖ ਦੇ ਦਿੱਤਾ। ਕਿ ਮੈਂ ਕੰਮ ਕਰਨਾ ਚਾਹੁੰਦਾ ਸਾਂ, ਪਰ ਇਸ ਕਰਕੇ ਮੇਰੀ ਹੁਣ ਲੱਤ ਕਰਕੇ ਮੈਂ ਆਪਣਾ ਕੰਮ ਨਹੀਂ ਕਰ ਸਕਦਾ।
ਇੱਕ ਪੈਨਸ਼ਨ ਤੋਂ ਹੀ ਮੈਂ ਗੁਜ਼ਾਰਾ ਕਰਦੀ ਹਾਂ, ਹੋਰ ਮੇਰਾ ਕੋਈ ਨਹੀਂ। ਇਹਨਾਂ ਤੋਂ ਬਗੈਰ ਵੀ ਮੇਰਾ ਕੁਛ ਨਹੀਂ, ਇਹਦੇ ਤੋਂ ਬਗੈਰ ਵੀ। ਚਲੋ ਕਣਕ ਮਿਲ ਜਾਂਦੀ, ਆਟਾ ਕੋਟੇ ਦਾ ਟਾਈਮ ਪਾਸ ਹੁੰਦਾ ਜਾਂਦਾ ਅਤੇ ਇੱਦਾਂ ਹੀ ਥੋੜ੍ਹਾ ਥੋੜ੍ਹਾ ਕਰਕੇ ਕਰ ਲੈਂਦੇ ਹਾਂ ਗੁਜ਼ਾਰਾ। ਅੱਜ ਅਸੀਂ ਦੁੱਧ ਵੀ ਦਸਾਂ ਰੁਪਈਆਂ ਦਾ ਲਿਆ ਕੇ ਟਾਈਮ ਪਾਸ ਆਪਣਾ ਕਰਦੇ ਫਿਰਦੇ ਹਾਂ। ਪੰਜਾਹ ਸੱਠ ਕਿੱਲੋ ਰੋਜ਼ ਦਾ ਹੁੰਦਾ ਸੀ ਸਾਡਾ ਦੁੱਧ। ਸਾਡੀਆਂ ਦਸ ਪੰਦਰਾਂ ਮੱਝਾਂ ਹੁੰਦੀਆਂ ਸਨ ਅਤੇ ਅਸੀਂ ਵਧੀਆ ਸੋਹਣਾ ਗੁਜ਼ਾਰਾ ਕਰਦੇ ਸਾਂ, ਬਹੁਤ ਸੋਹਣਾ ਸਾਡਾ ਟਾਈਮ ਪਾਸ ਸੀਗਾ। ਪਰ ਅੱਜ ਸਾਡੇ 'ਤੇ ਜਿਸ ਤਰ੍ਹਾਂ ਦੇ ਦਿਨ ਆ ਗਏ ਨੇ, ਅਸੀਂ ਹੁਣ ਡੰਗਰ ਵੀ ਵੇਚਤੇ, ਪੈਲੀ ਵੀ ਵਿਕ ਗਈ। ਇਸ ਟਾਈਮ ਸਾਡੇ ਕੋਲ ਕੁਛ ਨਹੀਂ ਹੈਗਾ। ਕਦੀ ਨਹੀਂ ਸੀ ਸੋਚਿਆ ਵੀ ਸਾਡੇ 'ਤੇ ਇਹੋ ਜਿਹਾ ਟਾਈਮ ਆਏਗਾ, ਪਰ ਹੁਣ ਮਹਾਰਾਜ ਨੇ ਟਾਈਮ ਬਹੁਤ ਔਖਾ ਲਿਆਂਦਾ ਸਾਡੇ 'ਤੇ। ਪਰਮਾਤਮਾ ਦਾ ਸ਼ੁਕਰ ਕਰਨੇ ਜੇ ਉਹ ਵੀ ਸਾਨੂੰ ਦੇਣ ਡਿਆ ਸੀ, ਉਹਦੀ ਰਜ਼ਾ ਦੇ ਵਿੱਚ ਰਹਿਣ ਡਏ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਤਸਵੀਰਾਂ ਵਿਖਾਵਾਂਗੇ ਅੱਜ ਤੁਹਾਨੂੰ ਅੰਮ੍ਰਿਤਸਰ ਤੋਂ ਚੋਗਾਵੇਂ ਦਾ ਜਿਹੜਾ ਪਿੰਡ ਆ ਭੁੱਲਰ ਦੀਆਂ, ਜਿੱਥੇ ਤੁਹਾਨੂੰ ਘਰ ਦੇ ਹਾਲਾਤ ਦਿਖਾਵਾਂਗੇ ਉਸ ਪਰਿਵਾਰ ਦੇ ਜਿਹਦਾ ਘਰ ਦਾ ਮੁਖੀਆ ਸਰਦਾਰ ਪਾਲ ਸਿੰਘ, ਜਿਨ੍ਹਾਂ ਦੀ ਮੌਤ ਹੋ ਜਾਂਦੀ ਆ ਅਤੇ ਉਸ ਤੋਂ ਬਾਅਦ ਘਰ ਦੇ ਕੀ ਹਾਲਾਤ ਹੋ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਘਰ ਦੇ ਜਿਹੜੇ ਚੁੱਲ੍ਹੇ ਤੱਕ ਨੇ ਜਿਹੜੇ ਬਿਲਕੁਲ ਤੁਸੀਂ ਦੇਖ ਸਕਦੇ ਹੋ ਠੰਡੇ ਪੈ ਗਏ ਨੇ, ਕਿਉਂਕਿ ਘਰ 'ਚ ਜਿਹੜਾ ਕਮਾਉਣ ਵਾਲਾ ਮੁਖੀਆ ਸੀ ਸਰਦਾਰ ਪਾਲ ਸਿੰਘ ਦੀ ਮੌਤ ਹੋ ਜਾਂਦੀ ਆ ਅਤੇ ਉਸ ਤੋਂ ਬਾਅਦ ਉਹਨਾਂ ਦਾ ਘਰ ਦੇ ਜਿਹੜੇ ਹਾਲਾਤ ਨੇ ਬਦ ਤੋਂ ਬਦਤਰ ਹੋ ਜਾਂਦੇ। ਤੁਹਾਨੂੰ ਤਸਵੀਰਾਂ ਜ਼ਰੂਰ ਸਾਂਝੀ ਕਰਾਂਗੇ ਅੰਦਰ ਦੀਆਂ, ਤੁਹਾਨੂੰ ਤਸਵੀਰਾਂ ਸਾਂਝੀ ਕਰਦੇ ਆ। ਉਸ ਮਾਤਾ ਨਾਲ ਵੀ ਮਿਲਾਉਂਦੇ ਆ ਜਿਹਦਾ ਸਿਰ ਦਾ ਸਾਈਂ ਚਲ ਗਿਆ ਵਾ ਅਤੇ ਜਵਾਨ ਪੁੱਤ ਨੂੰ ਜਿਹੜਾ ਕਿ ਐਕਸੀਡੈਂਟ ਹੋ ਜਾਂਦਾ। ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜਾ ਨੌਜਵਾਨ ਆ ਮਾਤਾ ਦਾ ਪੁੱਤ ਆ, ਉਸਦੇ ਐਕਸੀਡੈਂਟ ਹੋ ਜਾਂਦਾ ਅਤੇ ਉਸ ਤੋਂ ਬਾਅਦ ਜਿਹੜੇ ਕਿ ਸੱਟ ਲੱਗ ਲੱਗਣ ਕਾਰਨ ਉਹਨਾਂ ਨੂੰ ਜਿਹੜਾ ਕਿ ਕਾਫੀ ਅ, ਨੁਕਸਾਨ ਜਿਹੜਾ ਹੋਇਆ। ਤੁਸੀਂ ਦੇਖ ਸਕਦੇ ਹੋ ਵੀ ਚੰਗੀ ਤਰ੍ਹਾਂ ਇਹ ਨੌਜਵਾਨ ਚੱਲ ਫਿਰ ਵੀ ਨਹੀਂ ਸਕਦਾ ਅਤੇ ਇਸ ਦੀ ਲੱਤ ਵਿੱਚ ਪਲੇਟਾਂ ਪਈਆਂ ਨੇ, ਜਿਹੜੇ ਕਿ ਪਲੇਟਾਂ ਹਜੇ ਤੱਕ ਤੁਸੀਂ ਦੇਖ ਸਕਦੇ ਹੋ। ਛੱਤਾਂ ਦਾ ਵੀ ਬਹੁਤ ਬੁਰਾ ਹਾਲ ਆ। ਆ ਵੀਰੇ, ਕੀ ਨਾਂ ਕੀ ਤੇਰਾ?
ਕੁਲਦੀਪ ਸਿੰਘ।
ਕੁਲਦੀਪ ਸਿੰਘ, ਹੋਇਆ ਕੀ, ਦਰ- ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਤੁਹਾਨੂੰ ਸੱਟ ਲੱਗੀ ਕਿਸ ਤਰ੍ਹਾਂ ਵਾ ਤੇ ਕੀ ਇਲਾਜ ਵੀ ਤੁਸੀਂ ਕਰਾਇਆ ਦਾ?
ਇਹ ਭਾਜੀ ਇਲਾਜ ਕਰਾਇਆ ਸੀ, ਪਰ ਮੈਂ ਮੁੜ ਕੇ ਇਲਾਜ ਕਰਾਇਆ ਸੀ, ਮੁੜ ਕੇ ਮੇਰੀ ਲੱਤ ਵਗਣ ਡਿਆ ਪਈ ਸੀ। ਉਹ ਤੋਂ ਬਾਅਦ ਮੁੜ ਕੇ ਮੇਰਾ ਇਲਾਜ ਨਹੀਂ ਸੀ ਹੋਇਆ। ਹਾਂਜੀ।
ਤੇ ਮੈਨੂੰ ਇਹ ਦੱਸੋ ਵੀ ਐਕਸੀਡੈਂਟ ਹੋਇਆ ਕਰਨਾ ਸੀ ਤੇ ਕਿੰਨਾ ਕੁ ਭਿਆਨਕ ਐਕਸੀਡੈਂਟ ਸੀ ਜਿਹਦੇ ਕਰਕੇ ਤੁਹਾਡੀ ਜਿਹੜੀ ਆ ਲੱਤ ਨੂੰ ਸੱਟ ਲੱਗ ਗਈ ਆ? ਕਿੱਥੇ ਤੁਸੀਂ ਇਹਦਾ ਇਲਾ- ਇਲਾਜ ਕਰਾਇਆ ਸੀ?
ਇਹ ਭਾਜੀ ਮੈਂ ਗੁਰਦਾਸਪੁਰ ਗੁਰਦਾਸਪੁਰ ਆਉਣ ਡਿਆ ਸਾਂ, ਗੱਡੀ ਭਰ ਕੇ ਆਉਣ ਡਿਆ ਸੀ। ਇਹ ਡਰਾਈਵਰ ਦੀ ਅੱਖ ਲੱਗ ਗਈ ਸੀ, ਡਰਾਈਵਰ ਸੌਂ ਗਿਆ ਸੀ ਅਤੇ ਅਸੀਂ ਗੱਡੀ ਦੀ ਪੀਹ ਦੇ ਵਿੱਚ ਆ ਗਏ ਸਾਂ ਅਤੇ ਸਾਨੂੰ ਮੁੜ ਕੇ ਉਹਨਾਂ ਨੇ ਚੁੱਕ ਕੇ ਗੁਰਦਾਸਪੁਰ ਹਸਪਤਾਲ ਖੜ੍ਹਿਆ। ਉਹਨਾਂ ਨੇ ਜਵਾਬ ਦੇ ਦਿੱਤਾ ਵੀ ਗੁਰੂ ਨਾਨਕ ਹਸਪਤਾਲ ਇਹਨਾਂ ਨੂੰ ਲੈ ਜਾਓ। ਸਾਨੂੰ ਗੁਰੂ ਨਾਨਕ ਹਸਪਤਾਲ ਉਹ ਲੈ ਆਏ ਨੇ। ਮੇਰਾ ਮੁੜ ਕੇ ਇਹਨਾਂ ਨੇ ਇਲਾਜ ਕਰਵਾਇਆ ਸੀ, ਕੀਤਾ ਸੀ, ਹੋਇਆ ਸੀ ਇਲਾਜ ਮੇਰਾ। ਅਤੇ ਇਹਦੇ ਵਿੱਚ ਮੁੜ ਕੇ ਮੈਂ ਥੋੜ੍ਹਾ ਜਿਹਾ ਤੁਰਨ ਲੱਗਾ ਵਾਂ ਅਤੇ ਉਸ ਮੈਂ ਡਿੱਗ ਪਿਆ ਸਾਂ। ਉਹਦੇ ਵਿੱਚ ਮੁੜ ਕੇ ਮੇਰੀ ਲੱਤ ਵਗਣੀ ਸ਼ੁਰੂ ਹੋ ਗਈ ਸੀ। ਉਹ ਤੋਂ ਬਾਅਦ ਮੁੜ ਕੇ ਮੇਰਾ ਇਲਾਜ ਨਹੀਂ ਹੋਇਆ ਸੀ।
ਮੈਨੂੰ ਇਹ ਦੱਸੋ ਵੀ ਅਸੀਂ ਦੇਖਿਆ ਤੁਸੀਂ ਅ, ਜਿਹੜੀਆਂ ਪਲੇਟਾਂ ਪਈਆਂ, ਹਜੇ ਤੱਕ ਪਲੇਟਾਂ ਵਿੱਚੇ ਪਈਆਂ ਨੇ, ਤੁਸੀਂ ਕੱਢਿਆ ਕਿਉਂ ਨਹੀਂ ਗਈਆਂ ਪਲੇਟਾਂ ਹਜੇ? ਡਾਕਟਰ ਕੀ ਦੱਸਦੇ ਨੇ ਵੀ ਚੰਗੀ ਤਰ੍ਹਾਂ ਤੁਸੀਂ ਕਦੋਂ ਚੱਲ ਪਾਓਗੇ ਤੇ ਪਲੇਟਾਂ ਕਿਉਂ ਨਹੀਂ ਹਜੇ ਤੱਕ ਕਢਾਈਆਂ ਤੁਸੀਂ ਹਜੇ ਤੱਕ?
ਭਾਜੀ ਗਰੀਬੀ ਕਰਕੇ ਪਲੇਟਾਂ ਨਿਕਲੀਆਂ ਨਹੀਂ, ਮਾਤੜ ਬੰਦੇ ਸਾਂ, ਇਹਦੇ ਕਰਕੇ ਫਿਰ ਮੈਂ ਪਲੇਟ ਨਹੀਂ ਕਢਾ ਸਕਿਆ। ਮਾਤੜ ਬੰਦਾ ਸਾਂ ਮੈਂ, ਗਰੀਬੀ ਦਾ ਵਾ ਸੀ ਮੈਂ, ਇਸ ਕਰਕੇ ਪਲੇਟ ਨਹੀਂ ਕਢਾ ਸਕਦਾ ਆਪਣੀ।
ਕੀ ਲੱਗਦਾ ਨਹੀਂ ਤੁਸੀਂ ਇੱਕ ਸਹਾਰਾ ਬਣਨਾ ਸੀ ਮਾਤਾ ਦਾ, ਪਰ ਤੁ- ਤੁਸੀਂ ਦੇਖਿਆ ਵੀ ਮਾਤਾ ਖੁਦ ਤੁਹਾਡਾ ਸਹਾਰਾ ਬਣੀ ਆ। ਕੀ ਲੱਗਦਾ ਨਹੀਂ ਸੀ ਬੁੱਢੇ ਉਮਰੇ, ਇਸ ਉਮਰੇ ਮਾਤਾ ਨੂੰ ਸੁੱਖ ਚਾਹੀਦਾ ਸੀ ਮਿਲਣਾ, ਪਰ ਉਹ ਸੁੱਖ ਮਿਲਿਆ ਨਹੀਂ ਹੈ ਪੁੱਤਾਂ ਕੋਲ?
ਹਾਂਜੀ, ਸੁੱਖ ਮਿਲ- ਸੁੱਖ ਦੇਣਾ ਸੀ ਅਸੀਂ, ਸੁੱਖ ਦੀ ਬਜਾਏ ਉਹਨੂੰ ਮਾਤਾ ਨੂੰ ਅਸੀਂ ਦੁੱਖ ਦੇ ਦਿੱਤਾ।
ਕੀ ਲੱਗਦਾ ਨਹੀਂ ਵੀ ਜਿਹੜਾ ਐਕਸੀਡੈਂਟ ਹੋ ਗਿਆ ਵਾ ਇਹਦੇ ਕਰਕੇ ਤੁਹਾਡਾ ਜਿਹੜਾ ਚੱਲਣਾ ਫਿਰ ਤੁਸੀਂ ਅਸਮਰਥ ਹੋ ਗਏ ਹੋ, ਕੰਮਕਾਰ ਤੋਂ ਬਹਿ ਗਏ ਹੋ? ਕੀ ਲੱਗਦਾ ਨਹੀਂ ਇਹ ਤੁਹਾਨੂੰ ਇਹ ਜਿਹੜਾ ਚੀਜ਼ ਨੂੰ ਕਾਫੀ ਜਿਹੜਾ ਅ, ਖਮਿਆਜਾ ਤੁਹਾਨੂੰ ਭੁਗਤਣਾ ਪੈਂਦਾ ਇਸ ਐਕਸੀਡੈਂਟ ਦਾ?
ਹਾਂਜੀ, ਇਹਦੇ ਕਰਕੇ ਮੈਂ ਕੰਮ ਕਰਨਾ ਚਾਹੁੰਦਾ ਸਾਂ, ਪਰ ਇਸ ਕਰਕੇ ਮੇਰੀ ਹੁਣ ਲੱਤ ਕਰਕੇ ਮੈਂ ਆਪਣਾ ਕੰਮ ਨਹੀਂ ਕਰ ਸਕਦਾ ਸੀ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਤਸਵੀਰਾਂ ਵਿੱਚ ਇਹ ਜਿਹੜੇ ਮਾਂ ਪੁੱਤ ਨੇ ਤੁਹਾਡੇ ਅਗਾੜੀ ਮਦਦ ਦੀ ਗੁਹਾਰ ਲਗਾ ਰਹੇ ਨੇ। ਇਹ ਜਵਾਨ ਪੁੱਤ ਆ, ਤੁਸੀਂ ਦੇਖ ਸਕਦੇ ਹੋ ਵੀ ਡਰਾਈਵਰ ਸੀ ਇਸ ਨੌਜਵਾਨ, ਪਰ ਜਦੋਂ ਕੋਈ ਭਿਆਨਕ ਐਕਸੀਡੈਂਟ ਹੋ ਜਾਂਦਾ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਲੱਤ ਜਿਹੜੀ ਆ ਬਿਲਕੁਲ ਫ੍ਰੈਕਚਰ ਹੋ ਚੁੱਕੀ ਆ, ਲੱਤ ਵਿੱਚ ਪਲੇਟਾਂ ਪਈਆਂ ਨੇ। ਕਈ ਮਹੀਨੇ ਹਸਪਤਾਲ ਰਹਿਣ ਤੋਂ ਬਾਅਦ ਵੀ ਜਿਹੜਾ ਕਿ ਇਹ ਨੌਜਵਾਨ ਅੱਜ ਵੀ ਕਿਤੇ ਕਿਤੇ ਆਪਣੀ ਮਜਬੂਰੀ ਕਰਕੇ, ਘਰ ਦੀ ਗਰੀਬੀ ਕਰਕੇ ਜਿਹੜਾ ਇਸ ਨੌਜਵਾਨ ਦੀਆਂ ਪਲੇਟਾਂ ਕੱਢਣੀਆਂ ਸੀ, ਪਰ ਪੈਸਿਆਂ ਖਣੋਂ ਜਿਹੜਾ ਕਿ ਇਹਨਾਂ ਨੇ ਪਲੇਟਾਂ ਨਹੀਂ ਕੱਢੀ ਗਈਆਂ। ਉਸ ਮਾਂ ਨਾਲ ਵੀ ਗੱਲਬਾਤ ਕਰਦੇ ਹਾਂ ਜਿਹਦੇ ਮਾਂ ਦਾ ਜਵਾਨ ਪੁੱਤ ਇਸ ਤਰ੍ਹਾਂ ਦੇ ਹਾਲਾਤ ਹੋਏ ਨੇ। ਮਾਤਾ ਜੀ, ਅਸੀਂ ਦੇਖਿਆ ਵੀ ਪੁੱਤ ਦੇ ਹਾਲਾਤ ਬਹੁਤੇ ਵਧੀਆ ਨਹੀਂ ਆ, ਜਵਾਨ ਪੁੱਤ ਆ ਤੇ ਅੱਜ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਆ। ਕਮਾਊ ਪੁੱਤ ਸੀ, ਕਹਿੰਦੇ ਬੜੀ ਮਿਹਨਤ ਕੀਤੀ ਸੀ, ਪਰ ਅੱਜ ਸਹਾਰਾ ਬਣ ਗਿਆ ਵਾ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਡਾਂਗ ਫੜ ਕੇ ਪੁੱਤ ਤੁਰਨਾ ਲੱਗ ਪਿਆ ਵਾ?
ਕੀ ਕਰੀਏ ਹੁਣ, ਵੇਖ ਕੇ ਜਰਿਆ ਵੀ ਨਹੀਂ ਜਾਂਦਾ। ਕਿੱਦਾਂ ਮੈਂ ਇਹਨਾਂ ਨੂੰ ਹੁਣ ਵਿਚਾਰਿਆਂ ਨੂੰ ਕਮਾ ਕੇ ਖਵਾ ਸਕਦੀ ਹਾਂ? ਇੱਕ ਪੈਨਸ਼ਨ ਤੋਂ ਹੀ ਮੈਂ ਗੁਜ਼ਾਰਾ ਕਰਦੀ ਹਾਂ, ਹੋਰ ਮੇਰਾ ਕੋਈ ਨਹੀਂ। ਇਹਨਾਂ ਤੋਂ ਬਗੈਰ ਵੀ ਮੇਰਾ ਕੁਛ ਨਹੀਂ, ਇਹਦੇ ਤੋਂ ਬਗੈਰ ਵੀ।
ਹਾਂਜੀ। ਇਹ
ਕੀ ਲੱਗਦਾ ਨਹੀਂ ਪੰਦਰਾਂ ਸੌ ਰੁਪਏ ਦੇ ਨਾਲ ਕਿਸ ਤਰ੍ਹਾਂ ਘਰ ਦਾ ਗੁਜ਼ਾਰਾ ਕਰੋਗੇ? ਦਵਾ ਦਾਰੂ ਵੀ ਲਿਆਉਣੀ ਹੁੰਦੀ ਆ, ਕਿਤੇ ਕੋਈ ਸੁੱਖ ਦੁੱਖ ਵਿੱਚ ਜਾਣਾ ਪੈਂਦਾ, ਕੀ ਲੱਗਦਾ ਪੰਦਰਾਂ ਸੌ ਰੁਪਏ ਦੇ ਨਾਲ ਪਰਿਵਾਰ ਦਾ ਗੁਜ਼ਾਰਾ ਹੋ ਜਾਊਗਾ?
ਨਹੀਂ ਹੁੰਦਾ ਤਾਂ ਨਹੀਂ, ਫਿਰ ਹੁਣ ਟਾਈਮ ਪਾਸ ਤਾਂ ਕਰਨਾ ਹੀ ਮਾੜਾ ਚੰਗਾ। ਇਸ ਤਰ੍ਹਾਂ ਹੀ ਚਲੋ ਕਣਕ ਮਿਲ ਜਾਂਦੀ, ਆਟਾ ਕੋਟੇ ਦਾ ਟਾਈਮ ਪਾਸ ਹੁੰਦਾ ਜਾਂਦਾ ਅਤੇ ਇੱਦਾਂ ਹੀ ਥੋੜ੍ਹਾ ਥੋੜ੍ਹਾ ਕਰਕੇ ਕਰ ਲੈਂਦੇ ਹਾਂ ਗੁਜ਼ਾਰਾ ਜੀ।
ਅਸੀਂ ਦੇਖਿਆ ਅੰਦਰ ਰਸੋਈ ਦੇ ਵਿੱਚ ਜਾ ਕੇ ਵੀ ਘਰ ਦੇ ਜਿਹੜੇ ਡੱਬੇ ਹੁੰਦੇ ਨੇ ਰਾਸ਼ਨ ਦੇ, ਉਹ ਵੀ ਖਾਲੀ ਪਏ ਨੇ, ਕਿਸੇ ਵਿੱਚ ਕੋਈ ਰਾਸ਼ਨ ਨਹੀਂ ਹੈਗਾ, ਡੱਬੇ ਸਾਰੇ ਖਾਲੀ ਪਏ ਨੇ। ਇਹ ਕਦੋਂ ਹੁੰਦੀ ਉਮੀਦ ਵੀ ਸ਼ਾਇਦ ਇਹ ਡੱਬੇ ਕਿਤੇ ਭਰਨਗੇ ਕਿ ਜਾਂ ਇਸੇ ਤਰ੍ਹਾਂ ਖਾਲੀ ਰਹਿੰਦੇ ਨੇ?
ਇਸੇ ਤਰ੍ਹਾਂ ਹੀ ਜੀ ਥੋੜ੍ਹਾ ਥੋੜ੍ਹਾ ਲਿਆ ਕੇ, ਜਿੱਦਣ ਹੁੰਦਾ ਥੋੜ੍ਹਾ ਜਿਹਾ ਲਿਆ ਕੇ ਟਾਈਮ ਪਾਸ ਕਰ ਲਈਦਾ। ਹੋਰ ਡੱਬੇ ਭਰਨ ਵਾਲੀ ਤਾਂ ਕੋਈ ਗੱਲ ਨਹੀਂ ਹੈਗੀ ਸਾਡੇ 'ਤੇ।
ਮਾਤਾ ਜੀ, ਸਾਨੂੰ ਪਤਾ ਲੱਗਾ ਕਹਿੰਦੇ ਜਦੋਂ ਸਰਦਾਰ ਪਾਲ ਸਿੰਘ ਸੀ ਤੁਹਾਡੇ ਪਤੀ, ਤੁਹਾਡੇ ਸਿਰ ਦੇ ਉੱਤੇ ਹੀ, ਕਹਿੰਦੇ ਬਹੁਤ ਸੋਹਣੀ ਜ਼ਿੰਦਗੀ ਬਤੀਤ ਕਰਦੇ ਸੀ।
ਹਾਂਜੀ ਹਾਂਜੀ।
ਕਿਸ ਤਰ੍ਹਾਂ ਦਾ ਮਾਹੌਲ ਸੀ ਸਰਦਾਰ ਸਾਹਿਬ ਦੀ, ਉਹ ਜਿਹੜੇ ਦਿਨ ਨੇ ਕਿੰਨੇ ਕੁ ਯਾਦ ਆਉਂਦੇ ਨੇ ਤੇ ਸਮਾਂ ਕਿਸ ਤਰ੍ਹਾਂ ਹੁੰਦਾ ਸੀ ਜਦੋਂ ਸਰਦਾਰ ਦੇ ਪਾਲ ਸਿੰਘ ਜੀ ਹੁੰਦੇ ਸੀ?
ਬਹੁਤ ਸੋਹਣੇ, ਬਹੁਤ ਸੋਹਣੇ ਸਾਡੇ ਦਿਨ ਸਨ। ਬੱਚੇ ਦੁੱਧ ਨਹੀਂ ਸੀ ਪੀਂਦੇ ਹੁੰਦੇ, ਆਖਣਾ ਦੁੱਧ ਪੀਓ ਵੀ, ਉੱਠ ਕੇ ਆਖਣਾ ਨਹੀਂ ਪੀਣਾ। ਅੱਜ ਅਸੀਂ ਦੁੱਧ ਵੀ ਦਸਾਂ ਰੁਪਈਆਂ ਦਾ ਲਿਆ ਕੇ ਟਾਈਮ ਪਾਸ ਆਪਣਾ ਕਰਦੇ ਫਿਰਦੇ ਹਾਂ।
ਕਿੰਨਾ ਦੁੱਧ ਹੁੰਦਾ ਸੀ ਘਰੇ?
ਪੰਜਾਹ ਸੱਠ ਕਿੱਲੋ ਰੋਜ਼ ਦਾ ਹੁੰਦਾ ਸੀ ਸਾਡਾ ਦੁੱਧ।
ਹੂੰ
ਸਾਡੀਆਂ ਦਸ ਪੰਦਰਾਂ ਮੱਝਾਂ ਹੁੰਦੀਆਂ ਸਨ ਅਤੇ ਅਸੀਂ ਵਧੀਆ ਸੋਹਣਾ ਗੁਜ਼ਾਰਾ ਕਰਦੇ ਸਾਂ, ਬਹੁਤ ਸੋਹਣਾ ਸਾਡਾ ਟਾਈਮ ਪਾਸ ਸੀਗਾ। ਪਰ ਅੱਜ ਸਾਡੇ 'ਤੇ ਜਿਸ ਤਰ੍ਹਾਂ ਦੇ ਦਿਨ ਆ ਗਏ ਨੇ, ਅਸੀਂ ਹੁਣ ਟਾਈਮ ਤਾਂ ਕੱਢਣਾ ਹੀ ਆ।
ਸਾਨੂੰ ਵੀ ਪਤਾ ਲੱਗਾ ਕਹਿੰਦੇ ਤੁਹਾਡੇ ਕੋਲ ਦੋ ਚਾਰ ਕਿੱਲੇ ਪੈਲੀ ਵੀ ਹੁੰਦੀ ਸੀ, ਤੋ ਕਿੱਥੇ ਗਈ ਪੈਲੀ?
ਹਾਂਜੀ, ਦੋ ਕਿੱਲੇ ਪੈਲੀ।
ਸਭ ਕੁਝ ਵਿਕ ਵਕ ਗਿਆ, ਸਰਦਾਰ ਸਾਹਿਬ ਦੇ ਨਾਲ ਹੀ ਸਭ ਕੁਝ ਚਲ ਗਿਆ, ਕਿੱਥੇ ਗਿਆ ਸਭ ਕੁਝ?
ਹਾਂਜੀ, ਸਭ ਕੁਛ ਬਾ ਬਾਅਦ 'ਚ ਵਿਕ ਵੁਕ ਗਿਆ ਸਾਡੇ ਕੋਲੋਂ। ਡੰਗਰ ਵੀ ਵੇਚਤੇ, ਪੈਲੀ ਵੀ ਵਿਕ ਗਈ। ਇਸ ਟਾਈਮ ਸਾਡੇ ਕੋਲ ਕੁਛ ਨਹੀਂ ਹੈਗਾ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਹਾਲਾਤ ਕੀ ਨੇ ਮਾਤਾ ਜੀ ਦੇ। ਇਹਨਾਂ ਦੇ ਪਤੀ ਸਰਦਾਰ ਪਾਲ ਸਿੰਘ ਦੀ ਜਦੋਂ ਮੌਤ ਹੁੰਦੀ ਆ ਅਤੇ ਮਾਤਾ ਨੇ ਆਪਣੀ ਜ਼ਬਾਨੀ ਦੱਸਿਆ ਵੀ ਉਹਨਾਂ ਦੇ ਹਾਲਾਤ ਬਹੁਤ ਸੋਹਣੇ ਸੀ, ਜ਼ਿੰਦਗੀ ਬਹੁਤ ਸੋਹਣੀ ਬਤੀਤ ਕਰਦੇ ਸੀ ਜਦੋਂ ਸਰਦਾਰ ਇਹਨਾਂ ਦੇ ਪਤੀ ਜਿਹੜੇ ਸਿਰ 'ਤੇ ਹੁੰਦੇ ਸੀ। ਜਿਵੇਂ ਦੱਸਿਆ ਮਾਤਾ ਨੇ ਵੀ ਪੰਜਾਹ ਸੱਠ ਕਿਲੋ ਘਰੇ ਦੁੱਧ ਹੁੰਦਾ ਸੀ, ਇੰਨੀ ਵੱਡੀ ਤਾਦਾਦ ਵਿੱਚ ਦਸ ਪੰਦਰਾਂ ਲਵੇਰੀਆਂ ਮੱਝਾਂ ਹੁੰਦੀਆਂ ਸੀ, ਵੱਡਾ ਜ਼ਮੀਂਦਾਰ ਪਰਿਵਾਰ ਸੀ। ਪਰ ਅੱਜ ਹਾਲਾਤ ਦੇਖ ਲਓ, ਦੋ ਕਿੱਲੇ ਪੈਲੀ ਵੀ ਸੀ। ਜਦੋਂ ਸਰਦਾਰ ਸਾਹਿਬ ਇਸ ਦੁਨੀਆ ਤੋਂ ਜਾਂਦੇ ਨੇ, ਉਸ ਤੋਂ ਬਾਅਦ ਘਰ ਦੇ ਜਿਹੜੇ ਕਹਿ ਲਓ ਵੀ ਸਭ ਕੁਝ ਨਾਲ ਹੀ ਜਿਹੜਾ ਲੈ ਕੇ ਚੱਲ ਗਏ ਨੇ, ਘਰ ਦੀਆਂ ਖੁਸ਼ੀਆਂ ਤੱਕ ਜਿਹੜੀਆਂ ਸਭ ਕੁਝ ਨਾਲ ਲੈ ਕੇ ਚੱਲ ਗਏ। ਕਦੀ ਸੋਚਿਆ ਸੀ ਮਾਤਾ ਜੀ, ਜਿੱਥੇ ਕਦੇ ਪੰਜਾਹ ਸੱਠ ਕਿਲੋ ਦੁੱਧ ਹੁੰਦਾ ਸੀ, ਅੱਜ ਦਸ ਦਸ ਰੁਪਏ ਦੁੱਧ ਨੂੰ ਦੱਸ ਰਹੇ ਹੋ?
ਹਾਂਜੀ, ਕਦੀ ਨਹੀਂ ਸੀ ਸੋਚਿਆ ਵੀ ਸਾਡੇ 'ਤੇ ਇਹੋ ਜਿਹਾ ਟਾਈਮ ਆਏਗਾ, ਪਰ ਹੁਣ ਮਹਾਰਾਜ ਨੇ ਟਾਈਮ ਬਹੁਤ ਔਖਾ ਲਿਆਂਦਾ ਸਾਡੇ 'ਤੇ। ਹਾਂਜੀ।
ਆਪਣੇ ਦਿਨਾਂ ਨੂੰ ਦੇਖ ਕੇ ਕਿੰਨਾ ਕੁ ਦੁੱਖ ਹੁੰਦਾ ਵਾ, ਕਿੰਨਾ ਕੁ ਆਪਣੇ ਆਪ 'ਤੇ ਕਦੀ ਇਹ ਚੀਜ਼ ਨੂੰ ਰੋਣਾ ਵੀ ਆਉਂਦਾ ਹੋਊਗਾ, ਕਦੀ ਰੱਬ ਨਾਲ ਵੀ ਕਦੇ ਗੁੱਸਾ ਗਿਲਾ ਹੁੰਦਾ ਵੀ ਸੱਚੇ ਪਾਤਸ਼ਾਹ ਐਡੇ ਸੋਹਣੇ ਸਰਦਾਰ ਸੀ, ਐਡੀ ਸੋਹਣੀ ਜ਼ਿੰਦਗੀ ਬਤੀਤ ਕਰਦੇ ਸੀ, ਅੱਜ ਕਿਹੜੇ ਹਾਲਾਤਾਂ ਸਾਨੂੰ ਭੇਜ ਦਿੱਤਾ। ਅੱਜ ਜੇਕਰ ਸਰਦਾਰ ਪਾਲ ਸਿੰਘ ਹੁੰਦੇ ਤੇ ਮੈਨੂੰ ਲੱਗਦਾ ਸ਼ਾਇਦ ਘਰ ਦਾ ਇਹ ਹਾਲਾਤ ਨਾ ਹੁੰਦੇ।
ਜੀ, ਇਹ ਤਾਂ ਹੈ, ਉਹਨਾਂ ਇਹ ਕੰਮ ਨਹੀਂ ਬੱਚਿਆਂ ਨੂੰ ਵੀ ਨਹੀਂ ਇਸ ਤਰ੍ਹਾਂ ਕਰਨ ਦੇਣਾ ਅਤੇ ਚਲੋ ਸਾਡੇ ਸੋਹਣੇ ਦਿਨ ਲੰਘਦੇ ਸਨ।
ਬਹੁਤ ਸੋਹਣੇ ਪਰਮਾਤਮਾ ਨੇ, ਪਰ ਹੁਣ ਵੀ ਪਰਮਾਤਮਾ ਦਾ ਸ਼ੁਕਰ ਕਰਨੇ ਜੇ ਉਹ ਵੀ ਸਾਨੂੰ ਦੇਣ ਡਿਆ ਸੀ, ਉਹਦੀ ਰਜ਼ਾ ਦੇ ਵਿੱਚ ਰਹਿਣ ਡਏ।
ਤੇ ਸਾਨੂੰ ਮਾਤਾ ਵੀ ਪਤਾ ਲੱਗਾ, ਤੁਸੀਂ ਸਾਡੇ ਨਾਲ ਗੱਲ ਕਰਦੇ ਪਏ ਸੀ ਕੈਮਰੇ ਆਫ ਰਿਕਾਰਡ, ਵੀ ਜਦੋਂ ਤੁਸੀਂ ਕਿਤੇ ਗੁਰਦੁਆਰਾ ਸਾਹਿਬ ਜਾਂਦੇ ਹੋ ਕਿਤੇ, ਉੱਥੇ ਤੁਸੀਂ ਤੁਹਾਡੇ ਨਾਲ ਘਟਨਾ ਕੀ ਵਾਪਰੀ ਆ, ਦਰਸ਼ਕਾਂ ਨੂੰ ਜ਼ਰੂਰ ਸਾਂਝਾ ਕਰ ਦਿਓ ਵੀ ਹੁਣ ਤੇ ਗੁਰੂ ਘਰੋਂ ਵੀ ਧੱਕੇ ਪੈਣ ਲੱਗ ਪਏ ਨੇ, ਕੀ ਕਹਿੰਦੇ ਆ?
ਹਾਂਜੀ, ਗੁਰੂ ਘਰੋਂ ਕਹੀਦਾ ਵੀ ਇੰਨੀ ਚੀਜ਼ ਦੇ ਦਿਓ ਤਾਂ ਕਹਿੰਦੇ ਘਰ ਜਾ ਕੇ ਬਣਾ ਕੇ ਖਾ ਲਓ। ਫਿਰ ਮਨ ਨੂੰ ਦੁੱਖ ਹੁੰਦਾ ਕਿ ਅੱਜ ਮੈਂ ਇਸ ਟਾਈਮ ਮਹਾਰਾਜ ਅੱਜ ਦੁੱਧ ਮੈਂ ਦਸਾਂ ਰੁਪਈਆਂ ਦਾ ਲਿਆਉਂਦੀ ਹਾਂ ਅਤੇ ਕਿਸੇ ਦਿਨ ਮੇਰੇ ਘਰ ਪੰਜਾਹ ਸੱਠ ਕਿੱਲੋ ਹੀ ਮੈਂ ਗੁਰੂ ਘਰ ਲੈ ਕੇ ਆਉਂਦੀ ਹੁੰਦੀ ਸਾਂ। ਪਰ ਮਨ ਨੂੰ ਦੁੱਖ ਤਾਂ ਆਉਂਦਾ ਹੀ ਆ ਨਾ ਸੁਣ ਕੇ। ਚਲੋ ਭਲਾ ਹੋਵੇ ਕਹਿਣ ਵਾਲਿਆਂ ਦਾ ਵੀ, ਕੀ ਕਹਿ ਸਕਦੇ। ਹਾਂਜੀ।
ਕਿਆ ਕੀ ਜੀ ਹੋਇਆ, ਕੀ ਸੀ ਦੱਸਿਓ, ਖੋਲ੍ਹ ਕੇ ਦੱਸਿਓ।
ਨਹੀਂ, ਮੈਂ ਕੀ ਮੈਂ ਕਿਹਾ ਕਿ ਥੋੜ੍ਹੀਆਂ ਜਿਹੀਆਂ ਡੋਲਣੀ 'ਚ ਬਾਬਾ ਜੀ ਸੇਵੀਆਂ ਪਾ ਦਿਓ। ਬਾਬਾ ਜੀ ਕਹਿੰਦੇ ਕਿ ਘਰ ਜਾ ਕੇ ਬਣਾ ਲਿਓ, ਸੰਗਤ ਨੇ ਛਕਣੀਆਂ। ਅਤੇ ਫਿਰ ਮਨ 'ਤੇ ਬਹੁਤ ਆਇਆ ਵੀ ਮਨ ਕਦੀ ਸਾਡੇ ਘਰ ਇੰਨਾ ਦੁੱਧ ਹੁੰਦਾ ਸੀ, ਸੇਵੀਆਂ ਮੇਰੇ ਬੱਚਿਆਂ ਨੇ ਰਾਤ ਨੂੰ ਕਹਿਣੀਆਂ ਮੰਮੀ ਬਣਾ ਦੇ, ਖੀਰ ਬਣਾ ਦੇ, ਅੱਜ ਆਹ ਚੀਜ਼ ਖਾਣੀ ਤੇ ਬਣਾ ਕੇ ਦਿੰਦੀ ਹੁੰਦੀ, ਪਰ ਅੱਜ ਦੁੱਧ ਤੋਂ ਬਗੈਰ ਮੈਂ ਇੱਦਾਂ ਦੀ ਹੋ ਗਈ।
ਪਰ ਤੁਸੀਂ ਕਿਹਾ ਨਹੀਂ ਬਾਬਾ ਜੀ ਨੇ ਵੀ ਬਾਬਾ ਜੀ ਅਸੀਂ ਵੀ ਸੰਗਤ ਆ, ਸਾਨੂੰ ਗੁਰੂ ਸਾਹਿਬ ਨੇ ਭੇਜਿਆ ਵਾ, ਅਸੀਂ ਵੀ ਸੰਗਤ ਹੈਗੇ ਆ, ਜੇਕਰ ਅੱਜ ਸਾਡੇ ਇਸ ਤਰ੍ਹਾਂ ਦੇ ਨਾਗੇ ਨੇ ਤੇ ਬਾਬਾ ਜੀ ਇਸ ਤਰ੍ਹਾਂ ਤਾਂ ਨਾ ਗੱਲ ਕ- ਕਹੋ ਆ ਕੇ।
ਜੀ ਮੈਂ ਨਹੀਂ ਕਿਹਾ, ਮੈਂ ਕਿਹਾ ਚਲੋ ਗੁਰੂ ਘਰ ਆਏ, ਜੋ ਵੀ ਕਿਸੇ ਨੇ ਕਹਿ ਦਿੱਤਾ ਬਾਬੇ ਨੇ, ਕੋਈ ਗੱਲ ਨਹੀਂ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਕੀ ਹਾਲਾਤ ਨੇ। ਅਸੀਂ ਵੀ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਸੱਚੇ ਪਾਤਸ਼ਾਹ ਇਸ ਪਰਿਵਾਰ ਦੇ ਦਿਨ ਫਿਰ ਤੋਂ ਜਿਹੜੇ ਕਿ ਬਦਲਣ, ਇਸ ਮਾਂ ਦਾ ਜਿਹੜਾ ਦੁੱਖ ਆ, ਜਿਹੜਾ ਪਰਮਾਤਮਾ ਇਸ ਦਾ ਦੁੱਖ ਜਲਦੀ ਦੂਰ ਕਰੇ, ਕਿਉਂਕਿ ਜਿਸ ਤਰ੍ਹਾਂ ਇਹਦੇ ਘਰ ਦੇ ਹਾਲਾਤ ਨੇ, ਜਿਵੇਂ ਦੱਸਿਆ ਮਾਤਾ ਨੇ, ਕਿਸੇ ਵਕਤ ਚੰਗੇ ਜ਼ਮੀਂਦਾਰ ਸੀ, ਵਧੀਆ ਘਰ ਦਾ ਰੋਟੀ ਪਾਣੀ ਸੀ, ਘਰ ਵਿੱਚ ਪੰਜਾਹ ਸੱਠ ਕਿਲੋ ਦੁੱਧ ਹੁੰਦਾ ਸੀ, ਲਵੇਰੀਆਂ ਹੁੰਦੀ ਸੀ ਪੰਦਰਾਂ ਤੋਂ ਵੀਹ, ਦੋ ਕਿੱਲੇ ਜ਼ਮੀਨ ਤੱਕ ਹੁੰਦੀ ਸੀ, ਬੜੀ ਸੋਹਣੀ ਜ਼ਿੰਦਗੀ ਬਤੀਤ ਕਰਦੇ ਸੀ। ਪਰ ਕੀ ਪਤਾ ਸੀ ਜਦੋਂ ਘਰ ਦਾ ਮੁਖੀਆ ਸਰਦਾਰ ਪਾਲ ਸਿੰਘ ਦੁਨੀਆ ਤੋਂ ਚਲਾ ਗਿਆ, ਉਸ ਤੋਂ ਬਾਅਦ ਘਰ ਦੇ ਕੀ ਹਾਲਾਤ ਹੋ ਗਏ ਨੇ। ਸਾਡੀ ਦਰਸ਼ਕਾਂ ਨੂੰ ਅਪੀਲ ਹੈ, ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਇਹਨਾਂ ਦੇ ਹਾਲਾਤ ਜਿਹੜੇ ਬਦਲ ਸਕਣ, ਇਹ ਮਾਤਾ ਜਿਹੜੇ ਆਪਣੇ ਪੁੱਤ ਦਾ ਇਲਾਜ ਕਰਾ ਸਕੇ, ਕਿਉਂਕਿ ਘਰ ਵਿੱਚ ਇਲਾਜ ਕਰਾਉਣ ਜੋਗੇ ਪੈਸੇ ਤੱਕ ਹੈ ਨਹੀਂ ਆ। ਤੁਸੀਂ ਦੇਖ ਸਕਦੇ ਹੋ ਛੱਤਾਂ ਜਿਹੜੀਆਂ ਨੇ ਉਸੇ ਤਰ੍ਹਾਂ ਨੇ, ਲੈਂਟਰ ਜ਼ਰੂਰ ਪਿਆ ਕਮਰਿਆਂ ਦਾ, ਪਰ ਹਜੇ ਹਾਲਾਤ ਜਿਹੜੇ ਕਿ ਬਹੁਤੇ ਵਧੀਆ ਨਹੀਂ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਤੁਹਾਨੂੰ ਸਾਂਝੀ ਕਰ ਰਹੇ ਹਾਂ। ਸਾਡੀ ਦਰਸ਼ਕਾਂ ਨੂੰ ਅਪੀਲ ਹੈ, ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਮਾਤਾ ਜੀ ਪੁੱਤ ਦਾ ਇਲਾਜ ਕਿਉਂ ਨਹੀਂ ਕਰਾਇਆ? ਅਸੀਂ ਦੇਖਿਆ ਲੱਤ ਉਹਦੀ ਗਲਦੀ ਪਈ ਆ, ਰੱਬ ਨਾ ਕਰੇ ਕਿ ਲੱਤ ਵੱਢਣੀ ਪੈ ਗਈ ਹੈ, ਨੁਕਸਾਨ ਹੋ ਗਿਆ, ਫਿਰ ਕਿੱਦਾਂ ਕੀ ਕਰੋਗੇ?
ਅਤੇ ਹੁਣ ਫਿਰ ਮੇਰੇ ਕੋਲ ਕੁਛ ਹੈ ਨਹੀਂ ਆ, ਹੁਣ ਦਵਾਈ ਤੱਕ ਵੀ ਉਹ ਤੁਹਾਨੂੰ ਦੱਸਿਆ ਵੀ ਪੰਦਰਾਂ ਸੌ 'ਚ ਮੈਂ ਗੁਜ਼ਾਰਾ ਕਰਦੀ, ਫਿਰ ਇਹਨੂੰ ਮੈਂ ਲਿਆ ਦਿੰਦੀ ਹਾਂ।
ਹੂੰ
ਕਦੀ ਡਾਕਟਰ ਕੋਲ ਉਧਾਰ ਫੜ ਕੇ ਦਸਾਂ ਵੀਹਾਂ ਦੀ ਦਵਾਈ ਨਾਲ ਕੀ ਬਣਦਾ, ਤੁਸੀਂ ਸਿਆਣੇ ਜੇ।
ਹੂੰ
ਅਤੇ ਇੱਦਾਂ ਹੀ ਜੇ ਟਾਈਮ ਪਾਸ ਫਿਰ।
ਬਿਲਕੁਲ ਜੀ, ਹੁਣ ਗੱਲਬਾਤ ਕਰਾਂਗੇ ਜਿਹੜੇ ਕਿ ਸ਼ਿਵ ਕੁਮਾਰ ਸਾਡੇ ਇੱਥੋਂ ਅ, ਚਗਾਵੇਂ ਦੇ ਜਿਹੜੇ ਕਿ ਇੱਕ ਸੂਝਵਾਨ ਤੇ ਅ, ਵਧੀਆ ਨੌਜਵਾਨ ਨੇ, ਅਕਸਰ ਹਮੇਸ਼ਾ ਲੋੜਵੰਦ ਲੋਕਾਂ ਦੀ ਮਦਦ ਕਰਦੇ ਨੇ। ਅੱਜ ਵੀ ਸਾਨੂੰ ਇਹਨਾਂ ਨੇ ਇਸ ਪਰਿਵਾਰ ਦੇ ਨਾਲ ਮਿਲਾਇਆ। ਅ, ਸ਼ਿਵ ਜੀ, ਇਸ ਪਰਿਵਾਰ ਨੂੰ ਕਦੋਂ ਦਾ ਜਾਣਦੇ ਹੋ? ਹਾਲਾਤ ਕੀ ਹੋ ਗਏ ਨੇ ਪਰਿਵਾਰ ਦੇ, ਤੁਹਾਡੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਪਹਿਲੋਂ ਕੀ ਹਾਲਾਤ ਸੀ ਪਰਿਵਾਰ ਦੇ?
ਪਰਿਵਾਰ ਵੇਖੋ ਜੀ, ਬੜੀ ਖੁਸ਼ਹਾਲੀ ਵਾਲਾ ਜੀਵਨ ਜੀਂਦੇ ਸੀ ਜਦੋਂ ਇਹਨਾਂ ਦੇ ਪਿਤਾ ਜੀ ਹੈਗੇ ਸੀ। ਪਰ ਮੇਰਾ ਤੇ ਮਾਤਾ ਜੀ ਨਾਲ ਉਦੋਂ ਦਾ ਵਾਹ ਪਿਆ, ਇਹ ਮੇਰੇ ਕੋਲ ਆਉਂਦੇ ਸੀ ਅਤੇ ਆਪਣੀ ਜਦੋਂ ਇਹ ਆਪਣੀ ਦੁੱਖ ਭਰੀ ਦਾਸਤਾਨ ਦੱਸਦੇ ਸੀ ਅਤੇ ਅਸੀਂ ਵੀ ਜਿੰਨੇ ਕੁ ਜੋਗਾ ਹੈਗੇ ਸੀ ਇਹਨਾਂ ਦੀ ਜ਼ਰੂਰ ਹੈਲਪ ਕਰਦੇ ਹਾਂ। ਅਤੇ ਅੱਜ ਮਾਤਾ ਫਿਰ ਮੇਰੇ ਕੋਲ ਆਏ ਅਤੇ ਵਿਚਾਰੇ ਮਨ ਭਰ ਕੇ ਆਖਣ ਲੱਗੇ ਕਿ ਘਰ 'ਤੇ ਹੁਣ ਆਟਾ ਵੀ ਨਹੀਂ ਹੈਗਾ। ਅਤੇ ਫਿਰ ਚਲੋ ਮੈਂ ਕਿਹਾ ਤੁਹਾਡੇ ਵਰਗੇ ਵੀਰਾਂ ਨੂੰ ਮੈਂ ਬੁਲਾਉਣਾ ਚੰਗਾ ਸਮਝਿਆ ਕਿ ਚਲੋ ਸ਼ਾਇਦ ਕੋਈ ਵੀ ਰੱਬ ਦਾ ਜਿਹੜਾ ਬੰਦਾ ਇਹਨਾਂ ਵਿਚਾਰਿਆਂ ਦੀ ਕਿਤੇ ਬਾਂਹ ਹੀ ਫੜ ਲਵੇ, ਚਲੋ ਦੋ ਵਕਤ ਦੀ ਰੋਟੀ ਦਾ ਹੀ ਇਹਨਾਂ ਦਾ ਪ੍ਰਬੰਧ ਹੋ ਸਕੇ, ਅਤੇ ਅਸੀਂ ਇਸ ਵਾਸਤੇ ਤੁਹਾਨੂੰ ਬੁਲਾਇਆ ਅੱਜ।
ਅਸੀਂ ਦੇਖਿਆ ਸ਼ਿਵ ਜੀ, ਕਹਿੰਦੇ ਜ਼ਮੀਂਦਾਰ ਪਰਿਵਾਰ ਆ, ਕਹਿੰਦੇ ਜੱਟ ਪਰਿਵਾਰ ਨਾਲ ਸੰਬੰਧ ਰੱਖਦਾ ਵਾ। ਅਸੀਂ ਦੇਖਿਆ ਵੀ ਲੋਕ ਕਹਿੰਦੇ ਨੇ ਵੀ ਜੱਟ ਬੜੇ ਸੌਖੇ ਨੇ, ਜ਼ਮੀਂਦਾਰ ਬੜੇ ਸੌਖੇ ਨੇ, ਪਰ ਇਹ ਹਾਲਾਤ ਨੇ ਜ਼ਮੀਂਦਾਰ ਦੇ। ਕੀ ਲੱਗਦਾ ਵੀ ਅੱਜ ਵੀ ਜੇ ਜਿਹੜੇ ਮ- ਕਹਿ ਸੋ ਵੀ ਤਬਕੇ ਦੇ ਜਿਹੜੇ ਹਾਲਾਤ ਨੇ ਜ਼ਮੀਂਦਾਰ ਦੇ, ਅੱਜ ਵੀ ਕਿਤੇ ਬਦ ਤੋਂ ਬਦਤਰ ਜ਼ਿੰਦਗੀ ਬਤੀਤ ਕਰ ਰਹੇ ਨੇ?
ਇਹ ਤਾਂ ਵੇਖੋ ਜੀ, ਜਾਤਾਂ ਪਾਤਾਂ ਵਿੱਚ ਲੋਕਾਂ ਨੇ ਹੀ ਵੰਡਿਆ ਆ। ਵੇਖੋ, ਜਿਹੜਾ ਬੰਦਾ ਆਰਥਿਕ ਪੱਖੋਂ ਕਮਜ਼ੋਰ ਆ ਉਹਦੀ ਕੋਈ ਜਾਤ ਨਹੀਂ ਹੁੰਦੀ।
ਬਿਲਕੁਲ।
ਠੀਕ ਹੈ ਜੀ। ਬਾਕੀ ਇਹ ਇਹਨਾਂ ਦੇ ਵਿਚਾਰਿਆਂ ਦੇ ਪਤਾ ਨਹੀਂ ਕੀ ਇਹਨਾਂ ਨੇ ਕਰਮ ਲਿਖਾਏ ਨੇ ਜਿਹੜਾ ਇਹੋ ਜਿਹੀ ਜ਼ਿੰਦਗੀ ਜੱਟ ਪਰਿਵਾਰ ਹੋਣ ਦੇ ਬਾਵਜੂਦ ਇਹੋ ਜਿਹੇ ਹਾਲਾਤਾਂ 'ਚੋਂ ਗੁਜ਼ਰ ਰਹੇ ਨੇ ਕਿ ਇਹਨਾਂ ਨੂੰ ਜੇ ਇੱਕ ਵਾਰੀ ਖ ਬਣਾ ਲਈ ਤਾਂ ਅਗਲੇ ਟਾਈਮ ਦੀ ਰੋਟੀ ਦਾ ਵੀ ਨਹੀਂ ਪਤਾ ਕਿ ਸਾਨੂੰ ਮਿਲਣੀ ਕਿ ਨਹੀਂ ਮਿਲਣੀ।
ਅਸੀਂ ਦੇਖਿਆ ਵੀ ਮਾਤਾ ਦੇ ਪੁੱਤ ਜਿਹੜਾ ਜਵਾਨ ਆ, ਜਿਹੜਾ ਕਿ ਮਾਤਾ ਦਾ ਸਹਾਰਾ ਬਣਿਆ ਸੀ, ਪਰ ਉਹਦੀ ਲੱਤ ਗਲੀ ਪਈ ਆ। ਜਿਸ ਤਰ੍ਹਾਂ ਦੇ ਹਾਲਾਤ ਨੇ, ਪਲੇਟਾਂ ਵਿੱਚ ਪਈਆਂ ਨੇ, ਪਤਾ ਨਹੀਂ ਕਿਹੜੇ ਵੇਲੇ ਡਾਕਟਰ ਕਹਿਣ ਵੀ ਸ਼ਾਇਦ ਲੱਤ ਵੱਢਣੀ ਪੈ ਸਕਦੀ, ਜਿਸ ਤਰ੍ਹਾਂ ਦੇ ਹਾਲਾਤ ਨੇ, ਕਿਉਂਕਿ ਪਲੇਟਾਂ ਪਈਆਂ ਨੂੰ ਬੜਾ ਸਮਾਂ ਹੋ ਗਿਆ। ਪਲੇਟਾਂ ਵਿੱਚ ਜਿਹੜੀਆਂ ਸ਼ਾਇਦ ਵਿੱਚ ਮਿਕਸ ਹੋ ਗਈਆਂ, ਕਿੱਦਾਂ ਹੋਈਆਂ, ਬੱਚੇ ਕੋਲ ਚੰਗੀ ਤਰ੍ਹਾਂ ਤੁਰਿਆ ਨਹੀਂ ਜਾਣ ਦਿਆ, ਇਹ ਹਾਲਾਤ ਹੋ ਗਏ ਨੇ।
ਹਾਂਜੀ, ਇਹ ਸਿਰਫ ਪੈਸੇ ਦੀ ਕਮੀ ਕਰਕੇ ਨਹੀਂ ਵਿਚਾਰੇ ਇਲਾਜ ਕਰਾ ਸਕਣ ਡਏ। ਇਹਨਾਂ ਨੂੰ ਵੀ ਪਤਾ ਕਿ ਕਿਸੇ ਡਾਕਟਰ ਕੋਲ ਵੀ ਜਾਵਾਂਗੇ ਉਹਨਾਂ ਵੀ ਪੈਸੇ ਹੀ ਮੰਗਣੇ ਆ, ਅਤੇ ਇਹਨਾਂ ਕੋਲ ਤਾਂ ਕਿਰਾਏ ਜੋਗੇ ਨਹੀਂ ਹੈਗੇ ਕਿ ਬੱਸੇ ਬਹਿ ਕੇ ਕਿਸੇ ਹਸਪਤਾਲ ਕਿਸੇ ਕੋਲ ਪਹੁੰਚ ਵੀ ਕਰ ਲੈਣ। ਅਤੇ ਸਿਰਫ ਹਾਲਾਤ ਮਾੜੇ ਕਰਕੇ ਹੀ ਹੈ ਜੀ, ਇਹਨਾਂ ਕੋਲ ਪਹੁੰਚ ਨਹੀਂ ਹੈਗੀ ਕਿ ਇਲਾਜ ਵੀ ਕਰਾ ਲੈਣ।
ਅਸੀਂ ਦੇਖਿਆ ਸ਼ਿਵ ਜੀ, ਹੁਣੇ ਮਾਤਾ ਜੀ ਗੱਲ ਕਰ ਰਹੇ ਸੀ ਵੀ ਪੰਜ ਕਿਲੋ ਆਟਾ ਤੁਹਾਡੇ ਕੋਲ ਲੈ ਕੇ ਆਏ ਨੇ, ਘਰ ਵਿੱਚ ਆਟਾ ਤੱਕ ਜਿਹੜਾ ਹੈ ਨਹੀਂ ਸੀ ਰੋਟੀ ਪਕਾਉਣ ਜੋਗ ਜੋਗਾ। ਅਸੀਂ ਦੇਖਿਆ ਜਿਹੜੇ ਅੰਦਰ ਖਾਸ ਕਰਕੇ ਜਿਹੜੇ ਅੰਦਰ ਰਾਸ਼ਨ ਦੇ ਡੱਬੇ ਨੇ, ਉਹ ਵੀ ਜਿਹੜੇ ਖਾਲੀ ਪਏ ਨੇ। ਇਸ ਤਰ੍ਹਾਂ ਦੇ ਹਾਲਾਤ ਹੋ ਗਏ ਨੇ ਉਹਨਾਂ ਦੇ।
ਹਾਲਾਤ ਵੇਖੋ ਜੀ, ਅਸੀਂ ਤਾਂ ਇਹੋ ਹੀ ਸਮਝਦੇ ਹਾਂ ਕਿ ਜੇ ਸਮਾਜ ਵਿੱਚ ਇਨਸਾਨ ਆਇਆ ਤਾਂ ਘੱਟੋ ਘੱਟ ਪੰਜਾਬ ਇੱਕ ਇਹੋ ਜਿਹਾ ਸੂਬਾ, ਇੱਥੇ ਕੋਈ ਭੁੱਖਾ ਨਹੀਂ ਸੌ ਸਕਦਾ। ਆਪਾਂ ਵੇਖੋ ਘੇਰ ਘੇਰ ਲੋਕਾਂ ਨੂੰ ਲੰਗਰਾਂ ਵਿੱਚ ਵਾੜ ਰਹੇ ਹਾਂ, ਪਰ ਜਿੱਥੇ ਲੋੜ ਆ ਉੱਥੇ ਨਹੀਂ ਜੀ ਪਹੁੰਚ ਰਿਹਾ। ਜਿੱਥੇ ਚਾਹੀਦਾ ਅਸਲ ਲੰਗਰ ਪਹੁੰਚਣਾ ਚਾਹੀਦਾ, ਇਹਨਾਂ ਦੀ ਵੀ ਕੋਈ ਨਾ ਕੋਈ ਬਾਤ ਸੁਣਨੀ ਚਾਹੀਦੀ ਹੈ।
ਤੇ ਮਾਤਾ ਜੀ, ਕਿਸ ਤਰ੍ਹਾਂ ਦੀ ਮਦਦ ਮੰਗਦੇ ਹੋ, ਕਿਸ ਤਰ੍ਹਾਂ ਦੀ ਮਦਦ ਹੋਣੀ ਚਾਹੀਦੀ ਹੈ? ਸਾਡੇ ਜਿਹੜੇ ਦਰਸ਼ਕ ਨੇ, ਅ, ਦੇਸਾਂ ਵਿਦੇਸ਼ਾਂ 'ਚ ਬੈਠੇ ਨੇ, ਰੱਬ ਅੱਗੇ ਸਰੋਤੇ ਨੇ, ਹਮੇਸ਼ਾ ਕਿਸੇ ਕਿਸੇ ਦੀ ਮਦਦ ਕਰਦੇ ਨੇ, ਬਾਂਹ ਫੜਦੇ ਨੇ। ਸੋ ਤੁਹਾਡੇ ਵੀ ਮਾਂ ਪੁੱਤ ਦੀ ਉਹ ਬਾਂਹ ਫੜ ਲੈਣ, ਤੁਹਾਡਾ ਸਹਾਰਾ ਬਣ ਲੈਣ। ਕਿਸ ਤਰ੍ਹਾਂ ਦੀ ਮਦਦ ਮੰਗਦੇ ਹੋ, ਕਿਸ ਤਰ੍ਹਾਂ ਦੀ ਮਦਦ ਹੋਣੀ ਚਾਹੀਦੀ ਹੈ?
ਜੀ, ਅਸੀਂ ਤੇ ਉਹ ਗੱਲ ਵੀ ਇੱਕ ਇਹਦਾ ਇਲਾਜ ਹੋ ਜੇ, ਉਹ ਗੱਲ ਰੋਟੀ ਪਾਣੀ ਮੰਗਦੇ, ਹੋਰ ਪਰਮਾਤਮਾ ਦਾ ਦਿੱਤਾ ਇਹੋ ਕੁਛ ਹੀ ਮੰਗਦੇ, ਹੋਰ ਕੀ ਮੰਗਣਾ ਅਸੀਂ? ਵੀ ਢਿੱਡ ਭਰ ਕੇ ਰੋਟੀ ਖਾ ਲਈਏ, ਇਹਦਾ ਇਲਾਜ ਹੋ ਜੇ ਬੱਚੇ ਦਾ, ਬਸ ਇਹੋ ਕੁਛ ਹੀ ਚਾਹੀਦਾ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਮਾਂ ਦਾ ਕਹਿਣਾ ਵੀ ਇਸ ਪੁੱਤ ਦਾ ਇਲਾਜ ਹੋ ਜੇ ਤੇ ਰੋਜੀ ਰੋਟੀ ਜੋਗਾ ਹੋ ਰਹੀ ਹੈ, ਕਿਉਂਕਿ ਅੱਜ ਦੇ ਜ਼ਮਾਨੇ 'ਚ ਜਿੱਥੇ ਛੱਤ ਆਪਣੀ ਆ, ਉੱਥੇ ਰੋਜੀ ਰੋਟੀ ਬਹੁਤ ਜ਼ਰੂਰੀ ਆ। ਤੇ ਸ਼ਿਵ ਜੀ, ਇਹਨਾਂ ਦਾ ਮੋਬਾਈਲ ਨੰਬਰ ਕੋਈ ਸੰਪਰਕ ਕਰਨਾ ਵਾ, ਕਿਸ ਤਰ੍ਹਾਂ ਕੋਈ ਰਾਬਤਾ ਕਰੇ, ਕਿਹੜਾ ਪਿੰਡ ਆ, ਦਰਸ਼ਕਾਂ ਜ਼ਰੂਰ ਸਾਂਝਾ ਕਰ ਦਿਓ, ਤੇ ਕਿੱਥੇ ਪੈਂਦਾ ਪਿੰਡ, ਪਿੰਡ ਵਿੱਚ ਆਉਣਾ ਹੋਵੇ, ਕਿਸੇ ਨੇ ਮਦਦ ਕਰਨੀ ਹੋਵੇ, ਕਿਸ ਤਰ੍ਹਾਂ ਕਰ ਸਕਦਾ, ਤੇ ਮੋਬਾਈਲ ਨੰਬਰ ਜ਼ਰੂਰ ਸਾਂਝਾ ਕਰ ਦਿਓ ਉਹਨਾਂ ਦਾ।
ਹਾਂਜੀ, ਇਹਨਾਂ ਕੋਲ ਵੇਖੋ ਮੋਬਾਈਲ ਤਾਂ ਨਹੀਂ ਜੀ ਹੈਗਾ, ਇੰਨੇ ਹਾਲਾਤ ਨਹੀਂ ਹੈਗੇ ਕਿ ਮੋਬਾਈਲ ਵੀ ਰੱਖ ਸਕਦੇ ਹੋਣ।
ਪਰ ਫਿਰ ਵੀ ਪਿੰਡ ਦੇ ਆਂਢ ਗੁਆਂਢ ਦਾ ਕਿਸੇ ਦਾ ਨੰਬਰ ਤੁਹਾਨੂੰ ਦੱਸ ਦਿੰਦੇ ਆ, ਅਤੇ ਜੇ ਕਿਸੇ ਨੇ ਆਪ ਵੀ ਆਉਣਾ ਹੋਵੇ, ਭੁੱਲਰ ਪਿੰਡ 'ਚ ਆਣ ਕੇ ਬਾਈਪਾਸ 'ਤੇ ਕਿਸੇ ਨੂੰ ਵੀ ਪੁੱਛ ਲੈਣੇ ਆ, ਪਾਲ ਸਿੰਘ ਦੇ ਘਰ ਜਾਣਾ ਵਾ, ਅਤੇ ਸਾਰਾ ਕੁਝ ਉੱਥੋਂ ਤੁਹਾਨੂੰ ਕਲੀਅਰ ਇਹਨਾਂ ਦੇ ਹਾਲਾਤ ਵੇਖ ਕੇ ਪਤਾ ਲੱਗ ਜੂਗਾ ਕਿ ਕੀ ਆ।
ਜ਼ਿਲ੍ਹਾ ਅੰਮ੍ਰਿਤਸਰ।
ਜ਼ਿਲ੍ਹਾ ਅੰਮ੍ਰਿਤਸਰ, ਹਾਂਜੀ।
ਤੇ ਜੀ ਆਪਣਾ ਮੋਬਾਈਲ ਨੰਬਰ ਸਾਂਝਾ ਕਰ ਦਿਓ, ਤੁਸੀਂ ਲਾਗੇ ਹੋ ਸ਼ਾਇਦ। ਹਾਂਜੀ।
ਹਾਂਜੀ, ਮਾਤਾ ਦਾ ਐਡਰੈਸ ਹੈਗਾ ਜੀ ਪਿੰਡ ਭੁੱਲਰ, ਤਹਿਸੀਲ ਲੋਪੋਕੇ, ਜ਼ਿਲ੍ਹਾ ਅੰਮ੍ਰਿਤਸਰ। ਮੋਬਾਈਲ ਨੰਬਰ ਹੈਗਾ ਜੀ, ਉਹ ਵੀ ਇਹਨਾਂ ਦੇ ਕਿਸੇ ਗੁਆਂਢ ਦਾ ਹੀ ਆ, nine eight double five one two seven nine five zero, ਅਠਾਨਵੇਂ ਪੰਜ ਇਕਵੰਜਾ ਸਤਾਈ ਨੌ ਪੰਜਾਹ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਮੋਬਾਈਲ ਨੰਬਰ ਵੀ ਦੱਸ ਦਿੱਤਾ ਗਿਆ, ਪਤਾ ਵੀ ਦੱਸ ਦਿੱਤਾ ਗਿਆ। ਹੁਣ ਸਾਡੇ ਵੀ ਦਰਸ਼ਕਾਂ ਨੂੰ ਅਪੀਲ ਆ, ਇਸ ਪਰਿਵਾਰ ਦੀ ਮਦਦ ਕੀਤੀ ਜਾਵੇ ਜਿੰਨੀ ਕੁ ਕਰ ਸਕਦਾ, ਕਿਉਂਕਿ ਤਿਲ ਫੁੱਲ ਤੁਹਾਡੀ ਜਿਹੜੀ ਸੇਵਾ ਵਾ ਇਸ ਪਰਿਵਾਰ ਦਾ ਰੋਜੀ ਰੋਟੀ ਦਾ ਗੁਜ਼ਾਰਾ ਜ਼ਰੂਰ ਹੋ ਜਾਊਗਾ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਖਾਸ ਕਰਕੇ ਜਿਹੜੇ ਸਾਡੀ ਸਿੱਖ ਸੰਗਤ ਆ, ਹਮੇਸ਼ਾ ਪਰਿਵਾਰਾਂ ਦੀ ਬਾਂਹ ਫੜਦੀ ਆ, ਅੱਜ ਇਸ ਮਾਂ ਪੁੱਤ ਦਾ ਵੀ ਸਹਾਰਾ ਬਣ ਜਿਓ, ਕਿਉਂਕਿ ਇਹਨਾਂ ਦਾ ਸਹਾਰਾ ਕੋਈ ਨਹੀਂ ਆ। ਇਸ ਮਾਂ ਪੁੱਤ ਅੱਜ ਤੁਹਾਡੇ ਸਹਾਰੇ ਨੂੰ ਉਡੀਕ ਰਹੀ ਆ, ਤੁਹਾਡੀ ਮਦਦ ਨੂੰ ਉਡੀਕ ਰਹੀ ਆ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਇਸ ਮਾਂ ਇਸ ਪੁੱਤ ਦਾ ਇਲਾਜ ਹੋ ਸਕੇ ਤੇ ਜਿਹੜੀ ਮਾਂ ਆ ਰੋਜੀ ਰੋਟੀ ਵਾਸਤੇ ਜਿਹੜੀ ਆਪਣੇ ਵਾਸਤੇ ਦੋ ਟਾਈਮ ਦਾ ਪ੍ਰਸ਼ਾਦਾ ਜ਼ਰੂਰ ਬਣਾ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।